ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਤੁਸੀਂ ਦੇਖ ਰਹੇ ਹੋ ਕਿ ਅੱਜ ਕਾਹਦਾ ਖਿਲਾਰਾ ਪਾ ਲਿਆ। ਤੇ ਅੱਜ ਮੈਂ ਬਣਾਉਣ ਲੱਗੀ ਸੀ ਪੱਖੀਆਂ। ਤੇ ਮੈਂ ਮੰਮੀ ਕੋਲ ਗਈ ਸੀ ਤੇ ਉੱਥੋਂ ਦੋ ਚਾਰ ਪੱਖੀਆਂ ਲੈ ਕੇ ਆਈ ਸੀ। ਦੋ ਆਪਣੀ ਸਿਸਟਰ ਨੂੰ ਦੇ ਆਈ, ਛੋਟੀ ਨੂੰ, ਤੇ ਦੋ ਪੱਖੀਆਂ ਮੈਂ ਲੈ ਕੇ ਆਈ ਸੀ। ਤੇ ਹੁਣ ਮੈਂ ਸੋਚ ਰਹੀ ਸੀ ਕਿ ਕਿਹੜੇ ਦੋ ਕਲਰ ਦੇ ਨਾਲ ਮੈਂ ਬਣਾਵਾਂ, ਤੇ ਮੈਨੂੰ ਤਾਂ ਸਮਝ ਨਹੀਂ ਆ ਰਿਹਾ ਸੀ। ਇਸ ਕਰਕੇ ਮੈਂ ਸਾਰੀਆਂ ਉੱਨਾਂ ਦਾ ਕੱਢ ਕੇ ਖਿਲਾਰਾ ਪਾ ਲਿਆ। ਤੇ ਇਹ ਹੈ ਜੀ ਪੰਜਾਬੀ ਪੱਖੀ, ਤੇ ਪੁਰਾਣੇ ਸਮਿਆਂ ਦੇ ਵਿੱਚ ਜ਼ਿਆਦਾ ਚੱਲਦੀਆਂ ਸੀ, ਤੇ ਹੁਣ ਤਾਂ ਤੁਹਾਨੂੰ ਪਤਾ ਲੋਕੀ ਘੱਟ ਹੀ ਬਣਾਉਂਦੇ ਹੱਥਾਂ ਦੀਆਂ ਪੱਖੀਆਂ। ਤੇ ਮੈਨੂੰ ਸਮਝ ਨਹੀਂ ਸੀ ਆ ਰਹੀ ਸੀ ਕਿ ਮੈਂ ਕਿਹੜੇ ਕਲਰ ਦੀ ਉੱਨ ਦੇ ਨਾਲ ਇਸ ਨੂੰ ਬਣਾਵਾਂ। ਤੇ ਫਿਰ ਮੈਂ ਸਾਰੀਆਂ ਉੱਨਾਂ ਜਿਹੜੀਆਂ ਉਹਦਾ ਖਿਲਾਰਾ ਪਾ ਕੇ ਬਹਿ ਗਈ ਸੀ। ਤੇ ਫਰੈਂਡ, ਤੁਸੀਂ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ ਵੀ ਕਿਹੜੇ ਦੋ ਕਲਰਾਂ ਦੇ, ਕਿਉਂਕਿ ਮੇਰੇ ਕੋਲ ਸਾਰੇ ਹੀ ਕਲਰ ਹੈਗੇ ਸੀ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੈਂ ਕਿਹੜੇ ਕਲਰ ਦੇ ਨਾਲ ਇਸ ਦੇ ਡਿਜ਼ਾਈਨ ਬਣਾਵਾਂ, ਕਿਉਂਕਿ ਵਾਈਟ ਦੇ ਨਾਲ ਕੋਈ ਵੀ ਕਲਰ ਜਿਹੜਾ ਉਹ ਮੈਚ ਕਰ ਜਾਂਦਾ ਹੈ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਲੌਂਗ ਵੀਡੀਓ 'ਚ ਵੀ ਮੈਂ ਪੱਖੀਆਂ ਦਾ ਡਿਜ਼ਾਈਨ ਜਿਹੜਾ ਲੈ ਕੇ ਆਵਾਂਗੀ। ਤੇ ਅੱਜ ਦਾ ਵਲੌਗ ਸਾਡਾ ਇੰਨਾ ਕੁ ਹੀ, ਮਿਲਾਂਗੇ ਨੈਕਸਟ ਵਲੌਗ 'ਚ। Thank you.